ਸੋ ਲਾਈਵ ਹੋਏ ਆ ਜ- ਅ, ਜਲੰਧਰ ਦੇ ਮਕਸੂਦਾ ਪੁਲ ਤੋਂ। ਤੁਹਾਨੂੰ ਦੱਸ ਦਈਏ ਕਿ ਇੱਕ ਆਟੋ ਵਾਲੇ ਜਿਹੜਾ ਆ ਨਸ਼ਾ ਕਰਕੇ ਪਹਿਲੇ ਤੇ ਕਾਰ ਦੇ ਵਿੱਚ ਮਾਰਿਆ, ਉਸ ਤੋਂ ਬਾਅਦ ਇੱਕ ਜਿਹੜੀ ਐਕਟਿਵਾ ਸਵਾਰ ਲੜਕੀ ਨੂੰ ਜਿਹੜਾ ਆ ਸੁੱਟ ਦਿੱਤਾ। ਇਹ ਐਕਟਿਵਾ ਆ, ਇਹ ਲੜਕੀ ਆ, ਤੁਹਾਨੂੰ ਦੱਸ ਦਈਏ ਕਿ ਜਿਹਦੇ ਸੱਟਾਂ ਲੱਗੀਆਂ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਆ, ਇਹ ਆਟੋ ਵਾਲਾ ਵਿਅਕਤੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਉੱਥੇ ਅ, ਜਿੱਥੇ ਲੋਕਾਂ ਦਾ ਕਹਿਣਾ ਇਹ ਹੈ ਕਿ ਨਸ਼ਾ ਜਿਹੜਾ ਆ ਖਤਮ ਹੋ ਚੁੱਕਾ ਆ, ਪਰ ਤਸਵੀਰਾਂ ਜਿਹੜੀਆਂ ਤੁਹਾਨੂੰ ਰੂਬਰੂ ਕਰਵਾ ਰਹੇ ਆ ਕਿ ਕਿਸ ਤਰ੍ਹਾਂ ਇਹ ਪ੍ਰੈਗਾ ਦੇ ਜਿਹੜੇ ਕੈਪਸੂਲ ਖਾ ਕੇ ਜਿਹੜੇ ਲੋਕੀ ਆ ਉਸ ਤੋਂ ਬਾਅਦ ਜਿਹੜਾ ਆ ਉਹ ਨਸ਼ਾ ਕਰਦੇ ਆ।
ਓਏ ਓਏ, ਉਹ ਮੁਲਾਜ਼ਮ ਆ ਗਿਆ ਨਾ, ਆ ਗਿਆ ਨਾ ਮੂਹਰੇ, ਉਹ ਆ ਗਿਆ ਮੁਲਾ- ਮੁਲਾਜ਼ਮ ਹੀ ਆਏ। ਲੈ ਜਾਣਾ ਇਹਨੂੰ, ਲੈ ਜਾਣਾ ਇਹਨੂੰ, ਗੱਡੀ 'ਚ ਬਿਠਾ ਰਵਿੰਦਰ, ਗੱਡੀ ਖੋਲ।
ਇਹਨੇ ਵੀ ਨਹੀਂ ਦੇਖਿਆ ਕਿਸੇ ਦੇ ਸ਼ੀਸ਼ਾ ਫਿਰਿਆ ਨਹੀਂ ਫਿਰਿਆ। ਭੈਣ ਦਾ ਯਾਰ ਆਟੋ ਲੈ ਕੇ ਦੌੜਾ।
ਸੋ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰ ਰਹੇ ਆ ਕਿ ਆਟੋ ਵਾਲੇ ਜਿਹੜੇ ਆ ਉਹ ਨਸ਼ਾ ਕਰਕੇ ਜਿਹੜਾ ਆ ਉਹ ਸ਼ੁਰੂ ਹੋ ਜਾਂਦੇ ਆ।
ਗੱਡੀ ਚੱਲ, ਗੱਡੀ ਬਹਿ,
ਬੈਠ, ਮੈਂ ਭੈਣ ਦੀ ਲੰਨ ਦੇਣੀ ਮੈਂ
ਇਹਨੂੰ ਬਹਿ ਹਰਵਿੰਦਰ, ਇਹਨੂੰ ਲੈ ਆ ਥਾਣੇ। ਗੱਡੀ ਤੇਰੀ ਮੈਂ ਲੈ ਕੇ ਆਉਂਗਾ ਤੇਰੀ, ਹੋ ਇੱਧਰ। ਭਾਜੀ ਇਹ ਪਹਿਲਾਂ ਗੱਡੀ ਦਾ ਸ਼ੀਸ਼ਾ ਹੀ ਭੰਨਿਆ ਨੇ ਇੱਕ, ਇਹਨੂੰ ਲੈ ਗਿਆ ਥਾਣੇ ਇਹਨੂੰ।
ਸੋ ਤੁਹਾਨੂੰ ਦੱਸ ਦਈਏ ਕਿ ਆਟੋ ਵਾਲੇ ਨੂੰ ਹੁਣ ਜਿਹੜਾ ਵਾ ਗੱਡੀ ਦੇ ਵਿੱਚ ਬਿਠਾ ਕੇ ਜਿਹੜਾ ਲੈ ਕੇ ਜਾ ਰਹੇ ਆ, ਉੱਥੇ ਹੀ ਲੋਕੀ ਜਿਹੜੇ ਆ ਮੌਜੂਦ ਆ, ਲੋਕਾਂ ਦੇ ਨਾਲ ਜਿਹੜੀ ਆ ਸਾਰੀ ਗੱਲਬਾਤ ਕਰ ਲੈਂਦੇ ਆ ਕਿ ਕੀ ਜਿਹੜੀ ਆ ਸਾਰੀ ਗੱਲਬਾਤ ਹੋਈ ਆ।
ਰੱਜ ਗਏ।
ਬ੍ਰਦਰ,
ਹੋਰ ਨਵੀਂ ਤਾਜੀ ਕੀ ਹਾਲ ਆ? ਉਹ ਨਹੀਂ, ਮੇਰੇ ਮੂਹਰੇ ਜਾਣ ਡਿਆ, ਕੁੜੀ ਸਿੱਟੀ ਗੱਡੀ ਦਾ ਸ਼ੀਸ਼ਾ ਭੰਨਿਆ ਮੂਹਰੇ ਮੂਹਰੇ ਕਹਿੰਦਾ।
ਸੋ ਦਿਖਾ ਦਈਏ ਕਿ ਕੱਚ ਵਗੈਰਾ ਜਿਹੜਾ ਸਾਰਾ ਇਸ ਟਾਈਮ ਇੱਥੇ ਖਿਲ ਰਿਹਾ ਹੋਇਆ। ਗੱਲਬਾਤ ਕਰ ਰਹੇ ਆ। ਬ੍ਰਦਰ, ਕੀ ਸਾਰੀ ਗੱਲਬਾਤ ਹੋਈ ਆ ਭਾਜੀ?
ਆ ਸ਼ੀਸ਼ਾ ਉਹੀ ਆ ਜਿਹੜੇ ਦੇ ਮੋਟਰ ਭੰਨਿਆ।
ਭਾਜੀ ਗੱਲਬਾਤ ਇਹ ਹੋਈ ਆ, ਮੈਂ ਪਿੱਛੇ ਆ ਰਿਹਾ ਆ, ਇਹ ਹੈ ਨਾ ਜਿੱਦਾਂ ਗੱਡੀ ਏਦਾਂ ਆਪਣੀ ਚਿੱਤਾ ਚਲਾ ਰਿਹਾ ਆ, ਕੁੜੀ ਨੂੰ ਸੱਟ ਕੇ ਤੇ ਗੱਡੀ ਆਟੋ 'ਚ ਬਹਿ ਗਿਆ। ਇਹ ਨਹੀਂ ਪੁੱਛਿਆ ਕੁੜੀ ਨੂੰ ਮੈਂ ਚੱਕਾਂ ਨਾ ਚੱਕਾਂ। ਇਹ ਭਾਜੀ ਆਟੋ 'ਚ ਬੈਠਾ ਰਿਹਾ ਆ। ਦੱਸੋ ਭਾਜੀ, ਇਹ ਦਾਦਾਗਿਰੀ ਹੋ ਗਈ ਇਹਨਾਂ ਦੀ।
ਉਹ ਤੋਂ ਉਹ ਤੋਂ ਪਹਿਲਾਂ ਪਿੱਛੇ ਐਕਸੀਡੈਂਟ ਕਰਕੇ ਆਇਆ, ਪਿੱਛੇ ਐਕਸੀਡੈਂਟ ਕਰਕੇ ਆਇਆ।
ਭਾਈ ਰੋਕਣ ਵੀ ਦੇ ਯਾਰ।
ਇਹਨੇ ਮੁੜ ਕੇ ਪੁੱਛਿਆ ਨਹੀਂ, ਇਹਨੂੰ ਆਵਾਜ਼ਾਂ ਮਾਰਦੇ ਰਹੇ, ਇਹ ਰੁਕਿਆ ਨਹੀਂਗਾ।
ਪਿੱਛੇ ਭਾਜੀ ਕੁੜੀ ਨੂੰ ਨਾ ਮੇਰੇ ਮੋਹਰੇ ਮੋਹਰੇ ਕੁੜੀ ਨੂੰ ਇੱਕ ਨੂੰ ਪਹਿਲਾਂ ਸਾਈਡ ਮਾਰ ਕੇ ਆਇਆ, ਕੁੜੀ ਤਾਂ ਆਪਣੀ ਬ੍ਰੇਕ ਮਾਰ ਕੇ ਬਚ ਗਈ।
ਫੁੱਲ ਸਪੀਡਾਂ ਤੇ ਇਹ ਮੋਟਰਸਾਈਕਲ ਮੋਟਰਸਾਈਕਲ ਭਜਾਇਆ ਮੈਂ।
ਇਹਨੇ ਭਾਜੀ ਨਸ਼ਾ ਰੱਜ ਕੇ ਖਾਧਾ ਹੋਇਆ ਆ ਮੇਰੇ ਮੋਹਰੇ ਮੋਹਰੇ ਆ।
ਭਾਈ ਰੋਕਿਆ ਹੀ ਨਹੀਂ ਇਹਨੇ, ਰੋਕਿਆ ਹੀ ਨਹੀਂ, ਰੋਕਿਆ ਹੀ ਨਹੀਂ।
ਕੁੜੀ ਵੀ ਆਹ ਦੇਖੋ ਭਾਜੀ, ਉਹ ਦੇਖੋ ਕੁੜੀ ਦੀ ਇਹਨੇ ਲੱਤ ਬਾਂਹ ਤੇ ਕਰੈਕ ਕਰ ਦਿੱਤੀ।
ਐਦਾਂ ਡਿੱਗੀ ਕੁੜੀ, ਐਦਾਂ ਐਦਾਂ ਡਿੱਗੀ।
ਮਤਲਬ ਆਪਾਂ ਇਹ ਜੀ ਕਹਿ ਸਕਦੇ ਕਿ ਆਟੋ ਵਾਲੇ ਜਿਹੜੇ ਹੋਣੇ ਉਹ ਨਸ਼ਾ ਕਰਕੇ ਜ਼ਿਆਦਾਤਰ ਲੋਕੀ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ
ਭਾਜੀ ਮੇਰੀ ਗੱਲ ਸੁਣੋ ਭਾਜੀ, ਆਟੋ ਵਾਲੇ ਜਿਹੜੇ ਆ ਨਾ, ਇੱਕ ਇੱਕ ਜਣੇ ਆਟੋ ਚਲਾਉਂਦਾ ਹੁੰਦਾ, ਹੁਣ ਤਿੰਨ ਤਿੰਨ ਜਣੇ ਬਿਠਾ ਕੇ ਚਲਾਉਂਦੇ, ਨਸ਼ਾ ਕਰਕੇ ਆਟੋ ਚਲਾਉਂਦੇ ਵੀਰੇ ਯਾਰ।
ਹਾਂਜੀ ਹਾਂਜੀ ਐ ਚਲਾ ਰਿਹਾ ਸੀ ਭਾਜੀ ਗੱਡੀ, ਐ ਚਲਾ ਰਿਹਾ ਸੀਗਾ ਸਿੱਧੀ ਸਿੱਧੀ।
ਉਹ ਕੁੜੀ ਨੂੰ ਇਹਨੇ ਇੱਕ ਵਾਰੀ ਨਹੀਂ ਪੁੱਛਿਆ ਆ ਕੇ ਵੀ ਕੁੜੀਏ ਤੇਰੀ ਕੀ ਸੱਟ ਲੱਗੀ ਆ ਕੀ ਨਹੀਂ ਲੱਗੀ।
ਹਾਂ
ਕੁੜੀ ਇੱਥੇ ਤੜਫਦੀ ਭਾਜੀ, ਤੜਫਣ ਡਈ ਸੀ ਮੂਹਰੇ।
ਔਰ ਰੋਡ ਪਿੱਛੇ ਖਾਲੀ ਸੀ, ਸ਼ੁਕਰ ਕਰੋ ਪਿੱਛੇ ਗੱਡੀ ਨਹੀਂ ਕੋਈ ਆ ਰਹੀ ਸੀਗੀ।
ਭਾਜੀ ਆਟੋ ਚਲਾ ਲੈਂਦਾ
ਧੱਕੇ ਨਾਲ ਰੋਕਿਆ
ਨਹੀਂ
ਆ, ਥਾਣੇ ਲੈ ਕੇ ਆਟੋ ਇਹਦੀ
ਭਾਜੀ, ਧੱਕੇ ਨਾਲ ਇਹਨੂੰ।
ਭਾਜੀ ਮੈਂ
ਆ ਲਿਆ।
ਤੇ ਜਿਹੜੇ ਭਾਜੀ ਹੁਣ ਗੱਡੀ ਦੇ ਵਿੱਚ ਬਿਠਾਏ ਉਹ ਕੌਣ, ਪੁਲਿਸ ਵਾਲੇ ਸੀਗੇ, ਕੌਣ ਲੈ ਗਿਆ?
ਉਹ ਭਾਈ ਆਪਣੇ ਮੁਲਾਜ਼ਮੀ ਆ, ਮਕਸੂਦਾ ਥਾਣੇ ਤੋਂ ਮੁਲਾਜ਼ਮੀ ਆ ਮੁੰਡੇ।
ਅੱਛਾ, ਉਹ ਲੈ ਕੇ ਗਏ ਹੁਣ।
ਹਾਂ ਭਾਜੀ, ਇਹਨੇ ਭਾਜੀ ਇੱਕ ਵਾਰੀ ਕੁੜੀ ਨੂੰ ਇਹ ਨਹੀਂ ਕਿਹਾ ਮੈਂ ਸੌਰੀ ਦੀਦੀ ਤੈਨੂੰ ਮੈਂ ਫੀਲ ਕਰਦਾ। ਆਟੋ ਜਾ ਕੇ ਬੀੜੀ ਲਾ ਕੇ ਬਹਿ ਗਿਆ।
ਗੱਡੀ ਕਿਹੜੀ ਸੀ?
ਸੋ ਤੁਹਾਨੂੰ ਦੱਸ ਦਈਏ ਕਿ ਕੱਚ ਵਗੈਰਾ ਸਾਰਾ ਇੱਥੇ ਖਿਲ ਰਿਹਾ ਹੋਇਆ ਤੇ ਜਿਹੜਾ।
ਕਿਹੜਾ ਅੱਠ ਨੰਬਰ?
ਆ ਗਿਆ ਮੂਹਰੇ ਥਾਣਾ ਆਪਣਾ।
ਤੇ ਜਿਹੜਾ ਆਟੋ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਉਹ ਆਟੋ ਹੈ ਜਿਹਦੇ ਨਾਲ ਜਿਹੜਾ ਇਹ ਐਕਸੀਡੈਂਟ ਹੋਇਆ। ਉੱਥੇ ਤੁਹਾਨੂੰ ਦੱਸ ਦਈਏ ਕਿ ਵਿਅਕਤੀ ਨੂੰ ਜਿਹੜਾ ਆਟੋ ਚਾਲਕ ਹੈ, ਲਾਈਟਰ ਤੁਹਾਨੂੰ ਦਿਖਾ ਦਿੰਦੇ ਵਿੱਚ ਲਾਈਟਰ ਵੀ ਜਿਹੜੇ ਆ ਆਟੋ ਦੇ ਵਿੱਚ ਇਹਨਾਂ ਨੇ ਰੱਖੇ ਹੋਏ ਆ।
ਦੋਸਤ, ਰੁਕ ਜਾ ਵੀ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਬਾਤ ਸੁਣ ਲੈ ਭਾਜੀ ਦੀ।
ਸੋ ਇਹ ਹਾਲਾਤ ਨੇ ਅੱਜ ਕੱਲ ਜਲੰਧਰ ਦੇ ਵਿੱਚ, ਜਿਹੜੇ ਆਟੋ ਚਾਲਕ ਹੈ ਉਹ ਨਸ਼ਾ ਕਰਕੇ ਪ੍ਰੈਗਾ ਦੀਆਂ ਗੋਲੀਆਂ ਖਾ ਕੇ ਉਸ ਤੋਂ ਬਾਅਦ ਜਿਹੜਾ ਲੋਕਾਂ ਨੂੰ ਸਵਾਰੀਆਂ ਨੂੰ ਲੈ ਕੇ ਜਾਂਦੇ ਆ ਤੇ ਕਿਤੇ ਨਾ ਕਿਤੇ ਜਿਹੜਾ ਐਕਸੀਡੈਂਟ ਕਰ ਦਿੱਤੇ, ਅ, ਜਿਹੜਾ ਐਕਸੀਡੈਂਟ ਆ ਉਹ ਕਰ ਦਿੰਦੇ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿਹੜਾ ਪ੍ਰਸ਼ਾਸਨ ਹੈ, ਜਿਹੜਾ ਆਟੋ ਚਾਲਕ ਹੈ ਉਹਦੇ ਉੱਤੇ ਜਿਹੜੀ ਹੈ ਕੀ ਕਾਰਵਾਈ ਕਰਦਾ ਹੈ। ਸੋ ਲੜਕੀ ਤੁਹਾਨੂੰ ਦੱਸ ਦਈਏ ਕਿ ਹਜੇ ਵੀ ਜਿਹੜੀ ਲੜਕੀ ਹੈ ਉੱਥੇ ਹੀ ਬੈਠੀ ਹੋਈ ਹੈ। ਸੋ ਲੜਕੀ ਤੁਸੀਂ ਦੇਖ ਸਕਦੇ ਹੋ ਕਿ ਹਜੇ ਵੀ ਬੈਠੀ ਹੋਈ ਹੈ। ਆਖਿਰਕਾਰ ਕਦੋਂ ਜਲੰਧਰ ਦੇ ਵਿੱਚ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬੰਦ ਹੋਣਗੀਆਂ, ਕਦੋਂ ਜਿਹੜਾ ਨਸ਼ਾ ਆ ਉਹ ਖਤਮ ਹੋਏਗਾ ਤੇ ਲੋਕੀ ਜਿਹੜੇ ਆ ਸੇਫਲੀ ਆਪਣੇ ਘਰੇ ਜਿਹੜੇ ਆ ਪਹੁੰਚਣਗੇ? ਸੋ ਸਰਕਾਰ ਨੂੰ ਚਾਹੀਦਾ ਹੈ ਕਿ ਜਿੰਨੇ ਵੀ ਜਿਹੜੇ ਆਟੋ ਚਾਲਕ ਹੈ, ਇਹਨਾਂ ਦੇ ਜਿਹੜੇ ਆਧਾਰ ਕਾਰਡ ਹੈ ਪਹਿਲਾਂ ਤਾਂ ਉਹ ਚੈੱਕ ਕੀਤੇ ਜਾਣ, ਉਸ ਤੋਂ ਬਾਅਦ ਨਸ਼ਾ ਵਗੈਰਾ ਉਹਨਾਂ ਨੇ ਕੀਤਾ ਹੈ ਕਿ ਨਹੀਂ ਕੀਤਾ, ਜਾਂ ਗੋਲੀ ਖਾ ਕੇ ਚਲਾਉਂਦੇ ਆ ਜਾਂ ਨਹੀਂ ਚਲਾਉਂਦੇ। ਆ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰਸ਼ਾਸਨ ਨੂੰ ਪਹਿਲੇ ਦੇਖਣੀਆਂ ਚਾਹੀਦੀਆਂ ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੇ ਐਕਸੀਡੈਂਟ ਹੈਗੇ ਆ ਉਹ ਜਿਹੜੇ ਬੰਦ ਹੋ ਜਾਣ। ਸੋ ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।